Guru Nanak Sahib ji ਦੀ ਆਮਦ ਦੇ ਨਾਲ ਜਿੱਥੇ ਕੁੱਲ ਕਾਇਨਾਤ ਦੇ ਵਿੱਚ ਚਾਨਣ ਹੋਇਆ, ਉੱਥੇ ਸੰਗੀਤ ਅਤੇ ਰਾਗਾਂ ਦਾ ਨਵਾਂ ਅਧਿਆਇ ਵੀ ਸ਼ੁਰੂ ਹੋਇਆ। ਇਹ ਸੰਗੀਤ ਕੋਈ ਦੁਨਿਆਵੀ ਜਾਂ ਮਜਾਜੀ ਨਹੀਂ ਸੀ। ਇਹ ਸੰਗੀਤ ਤਾਂ ਕੁੱਲ ਕਾਇਨਾਤ, ਕੁੱਲ ਬ੍ਰਹਿਮੰਡ ਦੀਆਂ ਬਾਤਾਂ ਪਾਉਂਦਾ ਸੀ। ਸੋ ਅਜਿਹੀ ਬ੍ਰਹਮੰਡੀ ਸ਼ਖਸੀਅਤ ਦੀ ਸੰਗਤ ਕਰਦੇ ਭਾਈ ਮਰਦਾਨਾ ਜੀ ਦੀ ਰਬਾਬ ਦੀ ਪਹੁੰਚ ਸਿੱਧੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੱਕ ਸੀ। ਗੁਰੂ ਨਾਨਕ ਸਾਹਿਬ ਜੀ ਦੇ ਅਗੰਮੀ ਬੋਲ ਤੇ ਭਾਈ ਮਰਦਾਨਾ ਜੀ ਦੀ ਰਬਾਬ ਦੀਆਂ ਸੁਰਾਂ ਦਾ ਤਾਲਮੇਲ ਅਜਿਹਾ ਮਾਹੌਲ ਸਿਰਜਦਾ ਸੀ ਕਿ ਜੀਵ ਜੰਤੂ ਤਾਂ ਕੀ ਬਨਸਪਤੀ ਵੀ ਮੌਲ ਉੱਠਦੀ ਸੀ। ਸੋ ਉਹਨਾਂ ਇਲਾਹੀ ਬੋਲਾਂ ਦਾ kirtan ਅੱਜ ਵੀ ਨਿਰੰਤਰ ਬਾਦਸਤੂਰ ਜਾਰੀ ਹੈ। ਸਾਡੇ ਸਤਿਕਾਰਯੋਗ ਕੀਰਤਨੀਏ ਉਹ kirtan ਕਰਦੇ ਨੇ, ਜੋ ਕਿ ਪੰਥ ਦੇ ਬੇਸ਼ਕੀਮਤੀ ਰਤਨ ਨੇ। ਅਜਿਹੇ ਹੀ ਇੱਕ ਬੇਸ਼ਕੀਮਤੀ ਰਤਨ ਨੇ ਪੰਥ ਦੀ ਸਤਿਕਾਰਤ ਹਸਤੀ, ਰਾਗ ਵਿਦਿਆ ਦੇ ਮਾਹਿਰ, hazuri ragi ਸੱਚਖੰਡ ਸ੍ਰੀ ਦਰਬਾਰ ਸਾਹਿਬ Bhai Randhir Singh Ji, ਜੋ ਕਿ ਸਾਡੇ ਬੇਸ਼ਕੀਮਤੀ ਰਤਨ ਨੇ, ਆਪ ਜੀ ਦੇ ਰੂਬਰੂ ਹੋਣਗੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ, ਤੇ ਮੈਂ ਹਾਂ ਆਪ ਜੀ ਦੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, kirtan ਕਰਨਾ ਇੱਕ ਅਲੱਗ ਗੱਲ ਹੁੰਦੀ ਹੈ, ਪਰ kirtan ਨੂੰ ਜਿਉਣਾ ਬਿਲਕੁਲ ਅਲੱਗ ਗੱਲ ਹੁੰਦੀ। ਭਾਈ ਸਾਹਿਬ Bhai Randhir Singh Ji ਇੱਕ ਅਜਿਹੀ ਸ਼ਖਸੀਅਤ ਨੇ ਜਿਨ੍ਹਾਂ ਦੀ ਪੁਰਜੋਰ ਕੋਸ਼ਿਸ਼ ਹੁੰਦੀ ਹੈ ਕਿ ਗੁਰਮਤਿ ਦੇ ਅਨੁਸਾਰ, gurbani ਦੇ ਅਨੁਸਾਰ ਹੀ ਆਪਣਾ ਜੀਵਨ ਬਸਰ ਕੀਤਾ ਜਾਵੇ। ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਭਾਈ ਸਾਹਿਬ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਜਿਵੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖ ਕੌਮ ਦਾ ਕੇਂਦਰ ਹੈ, ਧੁਰਾ ਹੈ, ਤੇ ਜਿਹੜੀਆਂ ਸਤਿਕਾਰਤ ਹਸਤੀਆਂ ਉੱਥੇ ਸੇਵਾ ਕਰਦੀਆਂ ਨੇ, ਸੰਗਤ ਦੇ ਮਨ ਦੇ ਵਿੱਚ ਇੱਕ ਚਾਹਤ, ਜਿੱਥੇ ਸਤਿਕਾਰ ਤੇ ਹੈ ਹੀ ਹੈ, ਸੰਗਤ ਦੇ ਮਨ ਦੇ ਵਿੱਚ ਇੱਕ ਚਾਹਤ ਵੀ ਹੁੰਦੀ ਹੈ ਕਿ ਉਹਨਾਂ ਦੇ ਪਰਿਵਾਰ ਬਾਰੇ ਜਾਣਿਆ ਜਾਵੇ, ਉਹਨਾਂ ਦੇ ਪਿਛੋਕੜ ਬਾਰੇ ਜਾਣਿਆ ਜਾਵੇ, ਉਹਨਾਂ ਕਿੱਥੋਂ ਤਾਲੀਮ ਲਈ, ਅੱਜ ਇਸ ਮੁਕਾਮ ਤੇ ਪਹੁੰਚੇ ਆ, ਕਿਵੇਂ ਪਹੁੰਚੇ ਆ। ਤੁਹਾਡਾ ਪਰਿਵਾਰਕ ਪਿਛੋਕੜ ਕੀ ਹੈ, ਸੰਗਤ ਨੂੰ ਜਾਣੂ ਕਰਵਾਓ ਇਸ ਤੋਂ।
ਅਸੀਂ ਦੋ ਭਰਾ, ਚਾਰ ਭੈਣਾਂ।
ਠੀਕ ਹੈ ਜੀ। ਜੀ।
ਪਿਤਾ ਜੀ ਮੇਰੇ kirtan ਕਰਦੇ ਸੀ।
ਠੀਕ ਹੈ ਜੀ। ਵਿਰਾਸਤ ਦੇ ਵਿੱਚੋਂ ਮਿਲਿਆ।
ਹਾਂਜੀ, ਵਿਰਾਸਤ ਵਿੱਚੋਂ, ਪਰ ਉਹ ਉਹਨਾਂ ਦਾ ਪ੍ਰੋਫੈਸ਼ਨ ਨਹੀਂ ਸੀ, ਸੇਵਾ ਕਰਦੇ ਸੀ ਔਰ ਦਿਨੇ ਆਪਣਾ ਕੰਮ ਕਰਨਾ, ਸਵੇਰੇ ਸ਼ਾਮ kirtan ਕਰਨਾ।
ਜੀ। ਸੇਵਾ ਕਰਦੇ ਸੀ। ਜੀ। ਜੀ, ਕੀ ਬਾਤ ਹੈ।
ਤੇ ਇਹ ਗੱਲ ਹੈ, ਮੇਰਾ ਬਰਥ 4 ਸਤੰਬਰ ਜਿਹੜਾ ਹੈ 1961 ਦਾ ਹੈ।
ਠੀਕ ਹੈ ਜੀ।
ਤੋ 67 68 ਦੀ ਗੱਲ 69 ਦੀ, ਜਦੋਂ ਹੋਸ਼ ਸੰਭਲੀ ਤੋ ਪਿਤਾ ਜੀ ਅਕਸਰ kirtan ਸੁਣਦੇ ਸੀਗੇ ਰੇਡੀਓ ਤੋਂ, ਜਲੰਧਰ ਖਾਸ ਕਰਕੇ ਜਲੰਧਰ ਰੇਡੀਓ ਸਟੇਸ਼ਨ ਤੋਂ ਸਵੇਰੇ ਆਰਾਧਨਾ ਦਾ ਪ੍ਰੋਗਰਾਮ ਆਉਂਦਾ ਔਰ ਹਾਂਜੀ ਸ਼ਾਮੀ 5:30 ਵਜੇ gurbani ਵਿਚਾਰ ਆਉਣਾ, ਅਤੇ ਉਹਦੇ ਵਿੱਚ ਫਿਰ ਸਾਡੇ ਪਰਮ ਪੂਜਯ ਉਸਤਾਦ ਜੀ ਸੱਚਖੰਡ ਵਾਸੀ ਪਿਤਾ ਜੀ ਭਾਈ ਬਖਸ਼ੀਸ਼ ਸਿੰਘ ਹੋਰਾਂ ਦਾ kirtan ਆਉਂਦਾ, shabad kirtan ਆਉਂਦਾ।
ਬਿਲਕੁਲ। ਜੀ ਜੀ। ਜੀ। ਜਿਹੜਾ ਜੀ ਬਿਲਕੁਲ ਬਿਲਕੁਲ।
ਉਹ ਉਸ kirtan ਨੇ ਬੜਾ ਦਿਲ ਨੂੰ ਬੜਾ ਟੁੰਬਿਆ, ਹਾਂਜੀ ਬਹੁਤ ਟੁੰਬਿਆ, ਅਤੇ ਉਹ ਫਿਰ ਲਗਾਤਾਰ ਇਹ ਸਰੋਤ ਚੱਲਦੀ ਰਹੀ।
ਟੁੰਬਿਆ। ਠੀਕ ਹੈ ਜੀ, ਠੀਕ ਹੈ ਜੀ। ਤੇ kirtan ਦੇ ਖੇਤਰ ਦੇ ਵਿੱਚ ਕਿਹਨੂੰ ਆਦਰਸ਼ ਮੰਨਦੇ ਹੋ ਆਪਣਾ?
ਮੈਂ ਪਿਤਾ ਜੀ ਨੂੰ ਮੰਨਦਾ, ਭਾਈ ਬਖਸ਼ੀਸ਼ ਸਿੰਘ ਹੋਰਾਂ ਨੂੰ। ਪਹਿਲਾਂ ਤਾਂ ਘਰੋਂ ਹੀ ਗਰੀਬ ਨਵਾਜ ਨੇ ਬਖਸ਼ਿਸ਼ ਕੀਤੀ।
ਠੀਕ ਹੈ ਜੀ,
ਮੇਰਾ ਜਨਮ ਉਸ ਘਰ 'ਚ ਹੋਇਆ, ਗੁਰਸਿੱਖੀ ਘਰਾਣੇ 'ਚ ਜਨਮ ਹੋਇਆ ਔਰ ਮੇਰੇ ਸੁਭਾਗ ਕਿ ਪਿਤਾ ਜੀ kirtan ਕਰਦੇ ਸੀ ਜੀ।
ਕਿਆ ਬਾਤ ਹੈ ਜੀ। ਜੀ
ਅੰਮ੍ਰਿਤਧਾਰੀ ਪਰਿਵਾਰ 'ਚ ਮੇਰਾ ਜਨਮ ਹੋਇਆ, ਮੇਰਾ ਸੁਭਾਗ ਹੈ।
ਜੀ।
ਸਭ ਤੋਂ ਵੱਡੀ ਜਿਹੜੀ ਮੇਰੀ ਗਰੀਬ ਨਵਾਜ ਨੇ ਤਰਸ ਕਰਕੇ ਗੁਰਸਿੱਖ ਘਰਾਣੇ ਵਿੱਚ ਜਨਮ ਦਿੱਤਾ, ਪਿਤਾ ਜੀ kirtan ਕਰਦੇ ਸੀ ਔਰ ਗੁਰਸਿੱਖੀ ਮਾਹੌਲ।
ਜੀ। ਜੀ।
ਇਹ ਮੈਂ ਆਪ ਜੀ ਨੂੰ ਬੇਨਤੀ ਕਰਾਂ ਕਿ ਮੇਰਾ ਜੋ ਜਨਮ ਹੈ ਉਹ ਖੇੜੀ ਕਲਾਂ ਦਾ ਹੈ, ਬਰਨਾਲੇ ਖੇੜੀ ਕਲਾਂ ਸ਼ੇਰਪੁਰ ਦੇ ਕੋਲੇ ਹੈ, ਥਾਣਾ ਸ਼ੇਰਪੁਰ, ਉਹਦੇ ਨੇੜੇ ਖੇੜੀ ਕਲਾਂ, ਉੱਥੇ ਮੇਰਾ ਜਨਮ ਹੋਇਆ।
ਜੀ ਬਿਲਕੁਲ ਜੀ।
ਪਰ ਮੇਰਾ ਬਚਪਨ ਜਿਹੜਾ ਹੈ ਉਹ ਮੰਡੇਡਾ ਵਾਲੀ, ਜਿਹੜਾ ਕਿ ਆਪਾਂ ਕਹਿ ਦਈਏ ਕਿ ਪੰਜਾਬ ਦੀ ਹੱਦ ਹੈ, ਉੱਧਰੋਂ ਹਰਿਆਣੇ ਦੀ ਵੀ ਹੱਦ ਹੈ, ਪਰ ਆਪ ਉੱਧਰੋਂ ਰਾਜਸਥਾਨ ਦੀ ਵੀ ਹੱਦ ਪੈਂਦੀ ਹੈ, ਇਹ ਅਖੀਰਲਾ ਹੈ ਮੰਡੇਡਾ ਵਾਲੀ।
ਜੀ।
ਉਹ ਫਿਰ ਬਚਪਨ ਜਿਹੜਾ ਮੇਰਾ ਸਕੂਲਿੰਗ ਜਿਹੜੀ ਪੜ੍ਹਾਈ ਹੈ ਸਾਰੀ ਉਹ ਮੰਡੇਡਾ ਵਾਲੀ ਹੋਈ।
ਮੰਡੀ ਡੱਬ ਵਾਲੀ।
ਹਾਂਜੀ, ਮੰਡੇਡਾ ਵਾਲੀ।
ਠੀਕ ਹੈ ਜੀ।
ਔਰ ਮੇਰੇ ਚਾਚਾ ਜੀ ਵੀ kirtan ਕਰਦੇ ਸੀ, ਮਤਲਬ ਉਹ ਪੜ੍ਹਦੇ ਸੀ ਕਾਲਜ 'ਚ, ਉਹਨਾਂ ਨੇ ਮੈਨੂੰ ਤਬਲਾ ਸਿਖਾਇਆ ਔਰ ਪਿਤਾ ਜੀ kirtan ਕਰਦੇ ਸੀ। ਔਰ ਮੈਨੂੰ ਇਹ ਚੰਗੀ ਤਰ੍ਹਾਂ ਯਾਦ ਹੈ ਕਿ ਮੈਂ ਤਬਲਾ ਵਜਾ ਕੇ ਪਿਤਾ ਜੀ ਨਾਲ, ਉਦੋਂ ਸ਼ਾਇਦ ਮੈਂ ਪਹਿਲੀ ਕਿ ਦੂਜੀ ਸੀ ਅਤੇ ਮੈਂ ਸਕੂਲ ਜਾਂਦਾ, ਮੈਨੂੰ ਚੰਗੀ ਤਰ੍ਹਾਂ ਯਾਦ ਹੈ।
ਜੀ ਜੀ।
ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇ, ਮਿੱਤਰ ਅਸਾਡੜੇ ਸੇ। ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇ, ਮਿੱਤਰ ਅਸਾਡੜੇ ਸੇ। ਹਉ ਟੁੰਢੇਂਦੀ ਜਗ ਸਬਾਇਆ, ਹਉ ਟੁੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇ, ਮਿੱਤਰ ਅਸਾਡੜੇ ਸੇ, ਮਿੱਤਰ ਅਸਾਡੜੇ ਸੇ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇ। ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ, ਹਉ ਢੂੰਢੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇ।
ਭਾਈ ਸਾਹਿਬ ਜੀ, ਉਸ ਟਾਈਮ ਪੰਜਾਬ ਦਾ ਮਾਹੌਲ ਵੀ ਕੁਛ ਇੱਦਾਂ ਦਾ ਸੀ ਕਿ ਮਾਂ-ਬਾਪ ਦੇ ਦਿਲ ਦੇ ਵਿੱਚ ਇੱਕ ਚਾਹ ਹੁੰਦੀ ਕਿ ਸਾਡਾ ਬੱਚਾ ਗੁਰਸਿੱਖੀ ਵਾਲੇ ਪਾਸੇ ਆਵੇ। ਉਸੇ ਤਰ੍ਹਾਂ ਤੁਹਾਡੇ ਚਾਚਾ ਜੀ ਨੇ ਤੁਹਾਨੂੰ ਤਬਲਾ ਸਿਖਾਇਆ, ਫਿਰ ਉਹਨਾਂ ਦੇ ਨਾਲ ਤੁਸੀਂ ਸੰਗਤ ਦੇ ਵਿੱਚ ਬੈਠ ਕੇ ਵੀ kirtan ਕਰਿਆ ਕਰਦੇ ਸੀ?
ਹਾਂਜੀ ਹਾਂਜੀ ਹਾਂ, ਮੈਂ ਮਤਲਬ ਪਿਤਾ ਜੀ ਮੇਰੇ kirtan ਕਰਦੇ ਸੀ ਨਾ, ਆਪ ਜੀ ਨੇ ਬੇਨਤੀ ਕੀਤੀ ਹੈ ਵੀ ਉਹ ਸਵੇਰੇ ਸ਼ਾਮ ਆਪਣਾ ਫ੍ਰੀ ਨਿਸ਼ਕਾਮ ਕਰਦੇ ਔਰ ਦਿਨੇ ਆਪਣਾ ਕੰਮ ਕਰਦੇ।
ਜੀ ਜੀ ਬਿਲਕੁਲ। ਤੇ ਉਦੋਂ ਫਿਰ ਤੁਸੀਂ ਵੀ ਸਟੇਜ ਤੇ ਕਿਤੇ ਕਿਤੇ ਬਹਿ ਜਾਣਾ ਤੇ ਫਿਰ ਸੰਗਤ ਦੇ ਨਾਲ।
ਹਾਂ, ਮੈਨੂੰ ਮਤਲਬ ਯਾਦ ਹੈ ਕਿ ਉਹ ਮੈਂ ਛੋਟਾ ਜਿਹਾ ਸੀ, ਤਬਲਾ ਵਜਾ ਕੇ ਪਿਤਾ ਜੀ ਨਾਲ ਫਿਰ kirtan ਕਰਨ ਜਾਂਦਾ ਅਤੇ ਉਦੋਂ ਸੰਗਤਾਂ ਮੈਨੂੰ ਰੁਪਇਆ 50 ਪੈਸੇ।
ਕਿਆ ਬਾਤ ਹੈ। ਉਤਸ਼ਾਹ ਵੱਧਦਾ ਉਦੋਂ, ਉਤਸ਼ਾਹ, ਸ਼ਾਬਾਸ਼ੀ ਇੱਕ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਅਹਿਮ ਭੂਮਿਕਾ ਨਿਭਾਉਂਦੀ ਹੈ, ਕਿਉਂਕਿ ਹੱਲਾਸ਼ੇਰੀ ਦਿੰਦੀ ਹੈ, ਉਹ ਤੁਹਾਨੂੰ ਆਪਣੇ ਘਰ ਚੋਂ ਹੀ ਮਿਲੀ ਹੈ ਨਾ ਜੀ।
ਹਾਂਜੀ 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 ਹਾਂਜੀ।
ਤੇ ਭਾਈ ਸਾਹਿਬ ਜੀ, ਇਸ ਤੋਂ ਬਾਅਦ ਫਿਰ ਜੋ ਇਸ ਖੇਤਰ ਦੇ ਵਿੱਚ ਬਤੌਰ ਇੱਕ,
ਨਹੀਂ, ਮੈਂ ਤੁਹਾਨੂੰ ਬੇਨਤੀ ਕਰਦਾ ਨਾ ਵੀ ਮੇਰਾ ਤਾਂ ਇਸ ਪਾਸੇ ਆਉਣ ਦਾ ਕੋਈ ਹੈ ਹੀ ਨਹੀਂ ਸੀ ਵੀ ਮੈਂ kirtan ਕਰਨਾ।
ਠੀਕ ਹੈ ਜੀ,
ਸਾਡਾ ਸਾਰਾ ਪਰਿਵਾਰ ਜਿਹੜਾ ਪੜ੍ਹਿਆ ਲਿਖਿਆ ਹੈ, IAS IPS ਨੇ ਸਾਰੇ, ਅਤੇ ਮੈਂ ਵੀ ਪੜ੍ਹਨਾ ਚਾਹੁੰਦਾ ਸੀ ਅਤੇ ਪੜ੍ਹਿਆ।
ਠੀਕ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਜੀ। ਪਰ ਗੁਰੂ ਰਾਮਦਾਸ ਜੀ ਨੂੰ ਕੁਛ ਹੋਰ ਮਨਜ਼ੂਰ ਸੀ।
ਹਾਂ, ਸੱਚੇ ਪਾਤਸ਼ਾਹ ਨੂੰ ਕੁਛ ਹੋਰ ਮਨਜ਼ੂਰ ਸੀ। ਪੜ੍ਹਾਈ ਮੇਰੀ ਜਿਹੜੀ ਹੈ ਬਦਕਿਸਮਤੀ ਹੈ ਕਿ ਉਹਦੇ ਨੌਵੀਂ ਦਾ ਮੇਰਾ ਪੇਪਰ 76 ਦੀ ਗੱਲ ਹੈ, ਉਦੋਂ ਬੋਰਡ ਦਾ ਬਣਿਆ ਸੀ ਪਹਿਲੀ ਵਾਰੀ, ਨਹੀਂ ਨੌਵੀਂ ਦਾ ਬੋਰਡ ਦਾ ਨਹੀਂ ਬਣਿਆ, ਉਹਦੇ ਵਿੱਚ ਮੈਂ ਰਹਿ ਗਿਆ ਸੀ।
ਠੀਕ ਹੈ ਜੀ, ਠੀਕ ਹੈ ਜੀ, ਅੱਛਾ ਜੀ, ਠੀਕ ਹੈ,
ਅਤੇ ਫਿਰ ਮੈਂ ਇਹ 78 ਦੇ ਵਿੱਚ ਫਿਰ ਪਾਸ ਕੀਤੀ ਮੈਟ੍ਰਿਕ। ਘਰ 'ਚ ਗਰੀਬੀ ਸੀ, ਹੌਲੀ ਹੌਲੀ ਫਿਰ ਨੌਕਰੀ ਤਲਾਸ਼ ਮੈਂ ਦਿੱਲੀ ਵੀ ਥੋੜ੍ਹੀ ਸਰਵਿਸ ਕੀਤੀ ਅਤੇ ਉੱਥੇ ਵੀ ਥੋੜ੍ਹਾ ਜਿਹਾ ਟਾਈਮ ਲਾਇਆ।
ਠੀਕ ਹੈ ਜੀ। ਹੂੰ
ਫਿਰ ਪਿਤਾ ਜੀ ਨੇ ਵਾਪਸ ਮੈਨੂੰ ਬੁਲਾ ਲਿਆ ਡੱਬਵਾਲੀ।
ਹੂੰ।
ਫਿਰ ਉਹਨਾਂ ਦਿਨਾਂ 'ਚ ਪਿਤਾ ਜੀ ਢਿੱਲੇ ਹੋ ਗਏ ਅਤੇ ਫਿਰ ਮੈਨੂੰ ਯਾਦ ਹੈ ਕਿ ਫਿਰ ਉਹ 80 81 ਦੇ ਵਿੱਚ ਉਹਨਾਂ ਨੇ ਫਿਰ ਇਹਨੂੰ ਪ੍ਰੋਫੈਸ਼ਨ ਬਣਾਇਆ kirtan ਨੂੰ, ਪਿਤਾ ਜੀ ਨੇ।
ਤੁਸੀਂ ਬਣਾਇਆ ਪ੍ਰੋਫੈਸ਼ਨ, ਪਿਤਾ ਜੀ ਨੇ, ਠੀਕ ਹੈ ਜੀ।
ਹਾਂ, ਫਿਰ ਉਹ ਮਤਲਬ ਕੰਮ ਜਿਹੜਾ ਸੀ ਉਹ ਨਹੀਂ ਕਰ ਸਕੇ, ਫਿਰ ਉਹ kirtan ਨੂੰ ਹੀ ਆਪਣਾ ਜਿਹੜਾ ਪ੍ਰੋਫੈਸ਼ਨ ਬਣਾਇਆ ਪਿਤਾ ਜੀ ਹੋਰਾਂ ਨੇ।
ਨਹੀਂ ਕਰ ਸਕਦੇ ਸੀ ਜੀ,
ਔਰ ਨਾਲ ਫਿਰ ਮੈਂ ਤਬਲੇ 'ਤੇ ਪਿਤਾ ਜੀ ਨਾਲ ਸੇਵਾ ਨਿਭਾਉਂਦਾ ਰਿਹਾ, ਪਰ ਨਾਲ ਮੇਰੀ ਪੜ੍ਹਾਈ ਵੀ ਚੱਲਦੀ ਰਹੀ।
ਸੇਵਾ ਨਿਭਾਉਂਦੇ ਰਹੇ ਜੀ।
ਮੈਂ ਗਿਆਨੀ ਵੀ ਕੀਤੀ। ਉਹ ਗਿਆਨੀ ਇਸ ਹਿਸਾਬ ਨਾਲ ਮੈਂ ਪਾਸ ਕੀਤੀ, ਇਸ ਕਰਕੇ ਗਿਆਨੀ ਕੀਤੀ ਕਿ ਉਹਨਾਂ ਦਿਨਾਂ 'ਚ ਇਹ ਸੀਗਾ ਵੀ ਗਿਆਨੀ ਕਰਕੇ ਤੁਸੀਂ BA ਕਰ ਸਕਦੇ ਹੋ ਸਿੱਧੀ।
ਠੀਕ ਹੈ ਜੀ।
ਇਹ ਮੈਂ ਤੁਹਾਨੂੰ ਦੱਸ ਰਿਹਾ ਗੱਲ, ਇਹ 80 81 ਦੀ ਗੱਲ ਦੱਸ ਰਿਹਾ।
ਤੇ ਗਿਆਨੀ ਫਿਰ ਕਿੱਥੋਂ ਕੀਤੀ ਤੁਸੀਂ?
ਉੱਥੋਂ ਡੱਬਵਾਲੀ ਹੋਈ, ਡੱਬਵਾਲੀ, ਹਾਂਜੀ, ਪ੍ਰਾਈਵੇਟ ਗਿਆਨੀ ਕੀਤੀ।
ਡੱਬ ਵਾਲੀ ਤੋਂ, ਠੀਕ ਠੀਕ ਜੀ।
ਪਰ ਉਦੋਂ ਇਹ ਸੀ ਵੀ ਤੁਸੀਂ ਗਿਆਨੀ ਕਰ ਲਓ, ਤੁਸੀਂ ਸਿੱਧੇ BA ਕਰ ਲਓ, ਅਤੇ ਇਸ ਹਿਸਾਬ ਨਾਲ ਫਿਰ ਮੈਂ ਉਹ ਗਿਆਨੀ ਕੀਤੀ। ਪਰ ਉਹਨਾਂ ਦਿਨਾਂ 'ਚ ਰੱਬ ਦਾ ਭਾਣਾ ਕਿ ਸੱਚੇ ਪਾਤਸ਼ਾਹ ਜੋ ਸਵਾਸ ਬਖਸ਼ੇ ਪਿਤਾ ਜੀ ਨੂੰ, ਉਹ 4 ਅਗਸਤ 1984 ਨੂੰ ਪੂਰੇ ਹੋ ਗਏ।
ਜੀ।
ਤੋ ਘਰ ਦਾ ਮਾਹੌਲ ਇੱਕਦਮ ਚੇਂਜ ਹੋ ਗਿਆ।
ਬਿਲਕੁਲ ਬਿਲਕੁਲ।
ਮਤਲਬ ਸੱਚੇ ਪਾਤਸ਼ਾਹ ਦੇਖੋ ਕਿਸ ਤਰ੍ਹਾਂ ਨੇੜੇ ਲਿਆ ਰਹੇ ਹੈ।
ਜੀ ਬਿਲਕੁਲ।
ਤੋ ਫਿਰ ਮਾਤਾ ਜੀ ਨੇ ਸਾਡੇ ਸਤਿਕਾਰਯੋਗ ਸਰਦਾਰ ਹਰਦਿਆਲ ਸਿੰਘ ਬਰਾੜ, ਮੈਂਬਰ ਸ਼੍ਰੋਮਣੀ ਕਮੇਟੀ, ਉਹਨਾਂ ਨੂੰ ਬੇਨਤੀ ਕੀਤੀ ਮਾਤਾ ਜੀ ਨੇ
ਠੀਕ ਹੈ ਜੀ। ਕਿ ਜਾਣਦੇ ਹੋ, ਤੁਹਾਡੇ ਵੱਲੋਂ ਕਿਹਾ ਕਿ kirtan ਜਾਣਦੇ ਨੇ, ਇਹਨਾਂ ਨੂੰ ਸੇਵਾ ਦਿੱਤੀ ਜਾਵੇ।
ਹਾਂ ਵੀ ਇਹਨੂੰ ਬੱਚੇ ਨੂੰ ਕਿਤੇ ਲਵਾਓ, ਘਰ 'ਚ ਗਰੀਬੀ ਹੈ।
ਠੀਕ ਹੈ ਜੀ, ਬਿਲਕੁਲ ਜ਼ਰੂਰਤ ਸੀ ਉਸ ਟਾਈਮ। ਸੋ ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਕਿੱਥੇ ਸੇਵਾ ਨਿਭਾਈ ਫਿਰ?
ਸਾਡੇ ਸਤਿਕਾਰਯੋਗ ਮੈਂਬਰ ਸਾਹਿਬ ਅੱਜ ਤੋਂ ਹੁਣ ਤਾਂ ਸਮਾ ਗਏ, ਮਹਾਰਾਜ ਉਹਨਾਂ ਨੂੰ ਸੱਚਖੰਡ ਵਾਸਾ ਦੇਵੇ, ਗਰੀਬ ਨਵਾਜ।
ਜੀ।
ਉਹਨਾਂ ਨੇ ਮਤਲਬ ਮੈਂ ਕਹਾਂਗਾ ਵੀ ਗਰੀਬਾਂ ਦੇ ਮਸੀਹੇ। ਤੇ ਉਹ ਫਿਰ ਮੈਨੂੰ ਕਹਿੰਦੇ ਬੇਟਾ ਤੂੰ ਚਲੇ ਜਾ ਜੀਂਦ। ਮੈਂ ਜੀਂਦ ਗਿਆ ਤੇ ਉੱਥੇ Ragi ਸਿੰਘ ਕਹਿੰਦੇ ਯਾਰ ਵੀ ਇੱਥੇ ਨਾ ਜੋੜੀ ਵਾਲੀ ਜਗ੍ਹਾ ਖਾਲੀ ਹੈ।
ਠੀਕ ਹੈ ਜੀ।
ਮੈਂ ਯਾਰ ਮੈਂ kirtan ਕਰਨਾ।
ਠੀਕ ਹੈ ਜੀ।
ਕਹਿੰਦੇ ਫਿਰ ਜਦੋਂ kirtan ਕਰਨਾ ਤਾਂ ਸ਼੍ਰੀ ਧਮਤਾਨ ਸਾਹਿਬ ਜਗ੍ਹਾ ਖਾਲੀ ਹੈ, ਉੱਥੇ ਚਲੇ ਜਾਓ। ਚਲੋ ਮੈਂ ਮੱਸਿਆ ਦੇਖ ਕੇ ਗਿਆ ਉੱਥੇ ਤੇ ਸਾਰੇ ਮੈਂਬਰ ਸਾਹਿਬਾਨ ਆਏ ਸੀਗੇ, kirtan ਕੀਤਾ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਗਈ।
ਜੀ। ਜੀ। ਕਿਆ ਬਾਤ। ਹਰੇਕ ਕੀਰਤਨੀਆ ਭਾਵੇਂ ਦੁਨੀਆ ਭਰ 'ਚ ਕਿਤੇ ਵੀ ਇਸ ਪ੍ਰੋਫੈਸ਼ਨ ਦੀ ਜਾਂ ਸ਼ੁਰੂਆਤ ਕਰਦਾ ਹੈ ਜਾਂ ਆਪਣਾ ਸ਼ੌਂਕ ਲੈ ਕੇ ਚੱਲਦਾ ਹੈ, ਮਨ ਦੇ ਵਿੱਚ ਇੱਕ ਆਸ ਹੁੰਦੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਵਿਖੇ kirtan ਕੀਤਾ ਜਾਵੇ।
ਵੀ ਮੈਂ ਜਦੋਂ ਫਿਰ ਇਸ ਪਾਸੇ ਆਇਆ ਪ੍ਰੋਫੈਸ਼ਨ, ਮੈਂ ਵੀ ਗਰੀਬ ਨਵਾਜ ਮੈਨੂੰ ਇਸ ਪਾਸੇ ਲਿਆਇਆ।
ਜੀ।
ਮੈਂ ਤੁਹਾਨੂੰ ਹੋਰ ਜਾਣਕਾਰੀ ਦੇਣੀ ਚਾਹੁੰਦਾ ਕਿ ਮੈਂ kirtan ਬਕਾਇਦਾ ਕੁਛ ਸਿੱਖਿਆ ਨਹੀਂ ਆ,
ਪਰਮਾਤਮਾ ਦੀ ਕਿਰਪਾ ਕਹਿ ਸਕਦੇ ਹਾਂ ਆਪਾਂ, ਬਖਸ਼ਿਸ਼ ਕਹਿ ਸਕਦੇ ਹਾਂ,
ਮਤਲਬ ਮੇਰੇ ਸੁਭਾਗ ਨੇ। ਇਸ ਤਰ੍ਹਾਂ ਆਪ ਜੀ ਨੇ ਪਹਿਲਾਂ ਬੇਨਤੀ ਕੀਤੀ ਹੈ ਵੀ ਗੁਰਸਿੱਖ ਘਰਾਣੇ 'ਚ ਸੱਚੇ ਪਾਤਸ਼ਾਹ ਨੇ ਜਨਮ ਦਿੱਤਾ ਔਰ ਪਿਤਾ ਜੀ kirtan ਕਰਦੇ ਸੀ, ਠੀਕ ਹੈ, ਔਰ ਉਸ ਤੋਂ ਸੁਭਾਗ ਕੇ ਭਾਈ ਬਖਸ਼ੀਸ਼ ਸਿੰਘ ਜੀ ਦਾ kirtan ਸੁਣਨ ਨੂੰ ਮਿਲਿਆ ਪਿਤਾ ਜੀ ਦਾ।
ਜਨਮ ਦਿੱਤਾ। ਜੀ। ਜੀ।
ਤੋ ਉਹ ਮੈਂ ਇਹ ਸਮਝਦਾ ਗਰੀਬ ਨਵਾਜ ਨੇ ਆਪਣੇ ਦਰ ਦੀ ਸੇਵਾ ਲੈਣੀ ਸੀ, ਇਹ ਵੀ ਇਹ ਹੋ ਸਕਦਾ ਤਾਂ ਹੀ ਬਚਪਨ ਦੇ ਵਿੱਚ ਸੱਚੇ ਪਾਤਸ਼ਾਹ ਨੇ ਇਸ ਪਾਸੇ ਲਾਇਆ।
ਭਾਈ ਸਾਹਿਬ ਜੀ, ਮੈਂ ਵੇਖ ਰਿਹਾ ਜਿਵੇਂ ਤੁਸੀਂ ਬਾਰ-ਬਾਰ ਭਾਈ ਬਖਸ਼ੀਸ਼ ਸਿੰਘ ਜੀ ਦੇ ਲਈ ਇੱਕ ਲਫ਼ਜ਼ ਵਰਤ ਰਹੇ ਹੋ, ਪਿਤਾ ਜੀ, ਹਨਾ?
ਹਾਂਜੀ ਹਾਂਜੀ।
ਭਾਈ ਬਖਸ਼ੀਸ਼ ਸਿੰਘ ਜੀ ਨੂੰ ਤੁਸੀਂ ਪਿਤਾ ਜੀ ਕਹਿ ਰਹੇ ਹੋ ਕਿਉਂਕਿ ਪਿਤਾ ਜੀ ਸਰਦਾਰ ਤਰਲੋਚਨ ਸਿੰਘ ਜੀ ਨੇ ਤੁਹਾਡੇ, ਇਹਦੇ ਪਿੱਛੇ ਕੀ ਕਾਰਨ ਹੈ ਕਿ ਤੁਸੀਂ ਭਾਈ ਬਖਸ਼ੀਸ਼ ਸਿੰਘ ਜੀ ਨੂੰ ਵੀ ਪਿਤਾ ਜੀ ਕਹਿ ਕੇ ਹੀ ਸੰਬੋਧਿਤ ਕਰਦੇ ਹੋ ਇਸ ਖੇਤਰ ਦੇ?
ਹਾਂ, ਮੈਂ ਉਹਨੂੰ ਪਿਤਾ ਤੋਂ ਉੱਪਰ ਸਮਝਦਾ, ਮੇਰੇ ਉਸਤਾਦ ਨੇ ਬੇਸ਼ੱਕ, ਪਰ ਉਹ ਪਿਤਾ ਤੋਂ।
ਕਿਆ ਬਾਤ ਹੈ। ਬਿਲਕੁਲ, ਮੈਂ ਇਹੀ ਸਾਧ ਸੰਗਤ ਜੀ ਇਹੀ ਕਲੀਅਰ ਕਰਨਾ ਚਾਹੁੰਦਾ ਸੀ ਕਿਉਂਕਿ ਭਾਈ ਸਾਹਿਬ ਜੀ ਨੇ ਦੋ ਵਾਰ ਪਹਿਲਾਂ ਵੀ ਇਹ ਸ਼ਬਦ ਦਾ ਪ੍ਰਯੋਗ ਕੀਤਾ ਸੀ ਤੇ ਸਾਡੇ ਮਨ ਦੇ ਵਿੱਚ ਵੀ ਕਈ ਵਾਰੀ ਸਵਾਲ ਸ਼ਾਇਦ ਭਾਈ ਬਖਸ਼ੀਸ਼ ਸਿੰਘ ਜੀ ਦੇ ਹੀ ਇਹ ਫਰਜ਼ੰਦ ਹੋਣਗੇ, ਪਰ ਨਹੀਂ ਸਾਧ ਸੰਗਤ ਜੀ, ਇੰਨਾ ਜ਼ਿਆਦਾ ਉਹਨਾਂ ਦੇ kirtan ਨੂੰ ਭਾਈ ਸਾਹਿਬ ਜੀ ਸਤਿਕਾਰ ਕਰਦੇ ਨੇ, ਪਿਆਰ ਕਰਦੇ ਨੇ ਕਿ ਭਾਈ ਬਖਸ਼ੀਸ਼ ਸਿੰਘ ਜੀ ਨੂੰ ਹੀ ਪਿਤਾ ਜੀ ਲਫ਼ਜ਼ ਕਹਿ ਕੇ, ਅਲਫਾਜ਼ ਕਹਿ ਕੇ ਸਨਮਾਨ ਦਿੰਦੇ ਨੇ। ਠੀਕ ਹੈ ਜੀ। ਤੇ ਫਿਰ ਦਰਬਾਰ ਸਾਹਿਬ ਕਦੋਂ ਆਏ ਤੁਸੀਂ?
ਹਾਂ, ਫਿਰ ਮੈਂ ਉੱਥੇ ਮੇਰੇ ਖਿਆਲ ਸਾਲ ਕੁ ਲਾਇਆ, ਫਿਰ ਮੈਂ ਬਦਲੀ ਕਰਾਈ ਪਟਿਆਲੇ ਦੀ।
ਠੀਕ ਹੈ ਜੀ।
ਉਹ ਮੈਨੂੰ ਕਹਿੰਦੇ ਤੂੰ ਪਹਿਲਾਂ ਪਟਿਆਲੇ ਜਾ ਯਾਰ, ਉੱਥੋਂ ਹਾਂ ਵੀ ਉੱਥੋਂ ਤੂੰ ਜਾ ਸਕਦਾ, ਇੱਥੋਂ ਸਿੱਧਾ ਨਹੀਂ ਤੈਨੂੰ ਕਿਸੇ ਨੇ ਭੇਜਣਾ।
ਗੁਰਦੁਆਰਾ ਦੁੱਖ ਨਿਵਾਰਨ ਸਾਹਿਬ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇੱਕ ਚਾਅ ਸੀ ਮਨ ਦੇ ਅੰਦਰ ਕਿ ਗੁਰੂ ਰਾਮਦਾਸ ਜੀ ਦੇ ਦਰ ਤੇ ਸੇਵਾ ਕਰਨੀ ਆ।
ਹਾਂ, ਮੈਂ ਕਿਹਾ ਵੀ ਜੇ ਹੁਣ ਮੈਂ kirtan ਸੱਚੇ ਪਾਤਸ਼ਾਹ ਨੇ ਇਸ ਪਾਸੇ ਲਾਇਆ ਤੇ ਫਿਰ ਕਿਉਂ ਨਾ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੀ kirtan ਕੀਤਾ ਜਾਵੇ।
ਲਾਇਆ। ਜੀ।
ਜੀ।
ਇਹ ਮੇਰੀ ਲਗਨ ਸੀ।
ਠੀਕ ਹੈ ਜੀ।
ਤਾਂ ਉਹ ਫਿਰ ਉਸ ਗੱਲ ਨੂੰ ਮੁੱਖ ਰੱਖਦਿਆਂ ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਗਰੀਬ ਨਵਾਜ ਨੇ ਜਦੋਂ ਜਦੋਂ ਬਖਸ਼ਿਸ਼ ਹੋਣੀ ਉਹਦੇ ਹੋਣੀ ਹੈ, ਜਦੋਂ ਕਿਰਪਾ ਹੋਣੀ ਹੈ।
ਬਿਲਕੁਲ, ਜਦੋਂ ਕਿਰਪਾ ਹੋਣੀ ਹੈ।
ਉਦੋਂ ਕੋਸ਼ਿਸ਼ ਕੀਤੀ। ਉਦੋਂ ਸਤਿਕਾਰਯੋਗ ਸਿੰਘ ਸਾਹਿਬ ਜੀ, ਬਾਬਾ ਹਾਕਮ ਸਿੰਘ ਜੀ, ਉਹ ਮੈਨੂੰ ਬੜਾ ਪਿਆਰ ਦਿੰਦੇ ਸੀ। ਉਹਨਾਂ ਨੇ ਬੇਨਤੀ ਕੀਤੀ, ਮੈਂ ਸ਼੍ਰੀ ਤਖਤ ਸਾਹਿਬ ਦੇ ਜਥੇਦਾਰ ਸੀ ਬਾਬਾ ਹਾਕਮ ਸਿੰਘ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਮੈਂ ਬੇਨਤੀ ਕੀਤੀ, ਮੈਂ ਬਾਬਾ ਜੀ ਬੇਨਤੀ ਹੈ, ਮੇਰੀ ਇੱਛਾ ਹੈ ਵੀ ਮੈਂ ਸ੍ਰੀ ਸੱਚਖੰਡ ਸਾਹਿਬ kirtan ਕਰਾਂ।
ਹੂੰ।
ਉਹ ਮੈਨੂੰ ਕਹਿੰਦੇ ਤੂੰ ਇੱਥੇ, ਤੈਨੂੰ ਸਾਰਾ ਇਲਾਕਾ ਪਿਆਰ ਕਰਦਾ, ਇੱਥੇ ਰਹਿ।
<laughs> ਠੀਕ, ਬਿਲਕੁਲ।
ਅਤੇ ਮੈਂ ਕਿਹਾ ਜੀ ਮੇਰੀ ਇੱਛਾ ਹੈ ਦਿਲੀ।
ਇਹ ਭਾਈ ਸਾਹਿਬ, ਜਿਹੜੀ ਤੁਹਾਡੀ kirtan ਕਰਨ ਦੀ ਸ਼ੈਲੀ ਹੈ, ਹੋਰ ਰਾਗੀ ਸਿੰਘਾਂ ਦੇ ਨਾਲੋਂ ਬਿਲਕੁਲ ਵੱਖਰੀ ਆ। ਮਨ ਦੇ ਵਿੱਚ ਕਿੱਥੋਂ ਖਿਆਲ ਆਇਆ ਕਿ ਐਵੇਂ kirtan ਕਰਨਾ ਚਾਹੀਦਾ ਜਾਂ ਐਵੇਂ ਗਾਇਨ ਕਰਨਾ ਚਾਹੀਦਾ?
ਮੈਂ ਜਦੋਂ ਪਟਿਆਲੇ ਆਇਆ ਨਾ ਬਦਲ ਕੇ ਸ਼੍ਰੀ ਦਮਦਮਾ ਸਾਹਿਬ ਤੋਂ, ਤੁਹਾਨੂੰ ਮਨ ਦੀ ਗੱਲ ਦੱਸਦਾ ਮੈਂ, ਮਨ ਦੀ ਗੱਲ, ਕਿ ਉਦੋਂ ਮੇਰਾ ਜੀਅ ਨਹੀਂ ਲੱਗਿਆ, ਕਿਉਂਕਿ ਇੱਕ ਤਾਂ ਪ੍ਰੋਬਲਮ ਸੀ ਕਮਰੇ ਦੀ, ਕਿਉਂਕਿ ਇੱਥੇ ਘਰ ਵਾਂਗੂ ਹੀ ਸੀਗਾ ਸ਼੍ਰੀ ਦਮਦਮਾ ਸਾਹਿਬ, ਅੱਛਾ ਸੀ ਸਾਰਾ ਪੇਂਡੂ ਮਾਹੌਲ ਔਰ ਬੜਾ ਜੀਅ ਲੱਗਿਆ ਸੀ।
ਹਾਂਜੀ। ਹੂੰ। ਹਾਂਜੀ, ਠੀਕ ਹੈ ਜੀ। ਹਾਂਜੀ, ਇਹ ਤੇ ਹੈ। ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ।
ਤਾਂ ਮੈਂ ਜਦੋਂ ਫਿਰ ਪਟਿਆਲੇ ਆਇਆ, ਉੱਥੇ ਫਿਰ ਮੈਨੂੰ ਕਮਰੇ ਦੀ ਮੁਸ਼ਕਿਲ ਹੋਣ ਕਰਕੇ ਮੈਂ ਬੜਾ ਉਦਾਸ ਜਿਹਾ ਰਿਹਾ। ਮੈਂ ਕਿਹਾ ਯਾਰ ਮੈਂ ਕਾਹਨੂੰ ਆਉਣਾ ਸੀ, ਉੱਥੇ ਠੀਕ ਸੀ।
ਹੂੰ ਹੂੰ
ਅਤੇ ਉਹ ਫਿਰ ਗਰੀਬ ਨਵਾਜ ਨੇ ਸੇਵਾ ਲੈਣੀ ਸੀ। ਫਿਰ ਜਦੋਂ ਮੈਂ ਇੱਥੇ ਆਇਆ, ਸ਼੍ਰੀ ਹਰਿਮੰਦਰ ਸਾਹਿਬ ਆਇਆ, ਇੱਥੇ ਵੀ ਉਹੀ ਪ੍ਰੋਬਲਮ ਸਾਡਾ।
ਹੂੰ।
ਮੈਂ ਜਦੋਂ ਆਇਆ 1 ਅਕਤੂਬਰ 1999 ਦੀ ਪਹਿਲੀ ਹਾਜ਼ਰੀ ਹੈ
ਤੁਹਾਡਾ ਜਿਹੜਾ ਸਭ ਤੋਂ ਮਨਪਸੰਦ ਸ਼ਬਦ ਹੈ ਤੁਹਾਡਾ ਆਪਣਾ ਸ਼ਬਦ ਤੇ ਸਾਰੇ ਮਨਪਸੰਦ ਹੀ ਨੇ, ਬਹੁਤ ਕਿਰਪਾ ਗੁਰੂ ਰਾਮਦਾਸ ਜੀ ਦੀ ਹੈ ਨਾ, ਪਰ ਜਿਹੜਾ ਤੁਹਾਡਾ ਆਪਣਾ ਖੁਦ ਦਾ ਮਨ ਕਰਦਾ ਹੋਵੇ ਬਾਰ-ਬਾਰ ਕਿ ਮੈਂ ਉਹ ਸ਼ਬਦ ਗਾਇਨ ਕਰਾਂ, ਕਿਉਂਕਿ ਤੁਸੀਂ ਰਾਗੀ ਹੋ, ਕੋਈ ਨਾ ਕੋਈ ਸ਼ਬਦ ਤੇ ਅਜਿਹਾ ਹੋਏਗਾ ਜਿਹੜਾ ਤੁਹਾਨੂੰ ਸਭ ਤੋਂ ਪਿਆਰਾ ਲੱਗਦਾ ਹੋਵੇ, ਉਹ ਸੰਗਤ ਨਾਲ ਵੀ ਉਹਦੀ ਸਾਂਝ ਪਾਓ।
ਜੀ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ ਗੁਰ, ਰਾਮਦਾਸ ਗੁਰ, ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ।
ਭਾਈ ਸਾਹਿਬ ਜੀ, ਇੱਕ ਖਾਸ ਗੱਲ ਮੈਨੂੰ ਆਪ ਜੀ ਦੇ ਬਾਰੇ ਇਹ ਵੀ ਪਤਾ ਲੱਗੀ ਹੈ, ਵੇਖੀ ਵੀ ਹੈ ਕਿ ਤੁਹਾਡੀ ਸ਼ੈਲੀ ਅਲੱਗ ਹੈ। ਜਿਵੇਂ ਸਾਡੇ ਸਤਿਕਾਰਯੋਗ ਹੋਰ ਕੀਰਤਨੀਏ kirtan ਕਰਦੇ ਨੇ, ਉਹਨਾਂ ਤੋਂ ਇੱਕਦਮ ਅਲੱਗ ਸ਼ੈਲੀ ਹੈ ਤੁਹਾਡੀ। ਇਹ ਕਿਵੇਂ ਆਇਆ ਤੁਹਾਡੇ ਖਿਆਲ ਮਨ ਦੇ ਵਿੱਚ, ਜਾਂ ਕਿਤੋਂ ਸਿੱਖਿਆ ਜਾਂ ਮਨ ਦੇ ਵਿੱਚ ਖਿਆਲ ਆਇਆ, ਜਾਂ ਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਇਹ ਸ਼ੈਲੀ ਬਣੀ ਤੁਹਾਡੀ?
ਵੀ ਸੰਗਤ ਕਹਿੰਦੀ ਵੱਖਰੀ, ਪਰ ਮੈਨੂੰ ਵੱਖਰੀ ਨਹੀਂ ਲੱਗਦੀ।
ਅੱਛਾ ਜੀ।
ਉਹ ਮੇਰਾ ਢੰਗ ਇਹ ਸੀ ਵੀ gurbani kirtan ਜਿਹੜਾ ਹੈ, ਉਹ gurbani ਸ਼ਬਦ ਦੀ ਸਮਝ ਆਉਣੀ ਚਾਹੀਦੀ ਹੈ।
ਜੀ। ਅਜੋਕੇ ਸਮੇਂ 'ਚ ਅਸੀਂ ਵੇਖਦੇ ਹਾਂ ਸਾਡੇ ਨਵੇਂ ਸਿੱਖਿਆਰਥੀ ਮੋਬਾਈਲ ਰੱਖ ਕੇ ਵੀ kirtan ਕਰਨਾ ਸ਼ੁਰੂ ਕਰ ਦਿੰਦੇ ਨੇ। ਤੁਸੀਂ ਇਹ ਕੀ ਬਦਲਾਵ ਕਿਵੇਂ ਆਇਆ, ਇਹਦਾ ਹੱਲ ਕੀ ਹੈ?
ਮੈਂ ਸਮਝਦਾ ਵੀ ਨਹੀਂ, ਇਹ ਇਕੱਲਾ kirtan ਹੀ ਨਹੀਂ ਹੈ, ਕੋਈ ਵੀ ਤੁਸੀਂ ਖੇਤਰ ਦੇਖ ਲਓ, ਕੋਈ ਵੀ ਫੀਲਡ ਦੇਖ ਲਓ, ਵੀ ਉਹ ਸਾਰਾ ਜਾਣੀ ਇੱਕ ਦਿਖਾਵਾ ਹੀ ਹੋਇਆ, ਕੋਈ ਦਿਲੋਂ ਨਹੀਂ ਹੈ, ਦਿਲੋਂ ਨਹੀਂ ਹੈ।
ਜੀ ਜੀ। ਹਾਂਜੀ। ਜੀ।
ਤੋ ਮੈਂ ਇਹ ਵੀ ਸਮਝਦਾ ਵੀ ਚਾਹੇ ਉਹ ਫਿਲਮ ਇੰਡਸਟਰੀ ਹੈ, ਮਾਫ ਕਰਨਾ, ਚਾਹੇ ਉਹ ਸਾਡਾ kirtan ਦੀ ਪਰੰਪਰਾ ਹੈ, ਇਹਦੇ 'ਚ ਇੰਨਾ ਤਬਦੀਲੀ ਆ ਗਈ।
ਜੀ ਜੀ।
ਉਹ ਆਈ ਕਿਉਂ? ਕਿਉਂਕਿ ਇੱਕ ਪਰੰਪਰਾ ਹੈ kirtan ਦੀ, ਇੱਕ ਮਰਿਆਦਾ ਹੈ ਜੋ ਕਿ ਬੜੀ ਕਠਿਨ ਹੈ।
ਭਾਈ ਸਾਹਿਬ ਜੀ, ਜਿਵੇਂ ਭਾਈ ਕਾਹਨ ਸਿੰਘ ਜੀ ਨਾਭਾ ਨੇ ਮਹਾਨ ਕੋਸ਼ ਦੇ ਵਿੱਚ ਇੱਕ ਬੁਲਾਰੇ ਦੇ 14 ਗੁਣ ਦੱਸੇ ਨੇ, ਤੇ ਇੱਕ ਕੀਰਤਨੀਏ ਦੇ ਕਿਹੜੇ-ਕਿਹੜੇ ਗੁਣ ਹੋਣੇ ਚਾਹੀਦੇ ਆ?
ਸਭ ਤੋਂ ਪਹਿਲਾਂ ਤਾਂ ਜਿਹਨੇ kirtan ਕਰਨਾ ਜੀ, ਪਹਿਲੀ ਗੱਲ ਤਾਂ ਵੀ ਉਹ ਸਮਰਪਿਤ ਹੋਵੇ ਗੁਰੂ ਨੂੰ। ਇਹ ਨਾ ਹੋਵੇ ਵੀ ਜੇ ਨੌਕਰੀ ਕਿਸੇ ਪਾਸੇ ਨਹੀਂ ਮਿਲੀ ਤਾਂ ਤੂੰ ਆਹ ਸ਼ਬਦ ਸਿੱਖ ਲੈ ਤੇ kirtan, ਇਹ ਨਹੀਂ ਹੋਣਾ ਚਾਹੀਦਾ ਨਾ, ਜੋ ਕਿ ਅੱਜ ਹੋ ਰਿਹਾ।
ਓਹੋ, ਬਿਲਕੁਲ ਬਿਲਕੁਲ ਠੀਕ ਹੈ ਜੀ।
ਮਾਫ ਕਰਨਾ, ਅੱਜ ਇਹੀ ਹੋ ਰਿਹਾ।
ਤਰਾਸਦੀ ਹੈ,
ਇਹ ਤਰਾਸਦੀ ਹੈ ਵੀ ਜੇ ਕਿਤੇ ਹੋਰ ਨੌਕਰੀ ਨਹੀਂ ਮਿਲੀ, ਚਲੋ 10 ਦਿਨ ਤੱਕ ਦਿਨ ਸਿੱਖ ਕੇ ਵੀ ਚਲੋ ਇੱਕ ਸਵੇਰੇ ਮਸਕੀਨ ਸਾਹਿਬ ਦੇ ਕਹਿਣ ਵਾਂਗੂ ਵੀ ਸਵੇਰੇ ਕੈਸਟ ਸੁਣ ਲਈ ਤੇ ਸ਼ਾਮੀ Ragi ਬਣ ਗਿਆ, ਸ਼ਾਮੀ ਕਥਾਵਾਚਕ ਬਣ ਗਿਆ।
ਕੰਮ ਚਲਾਊ ਜਾਂ
ਅੱਜ ਕੱਲ੍ਹ ਇਹ ਸਿਸਟਮ ਹੈ। ਪਹਿਲੀ ਗੱਲ ਤਾਂ ਉਹਨੂੰ ਸਮਰਪਿਤ ਹੋਣਾ ਪਊਗਾ ਗੁਰੂ ਨੂੰ। ਗੁਰੂ ਮੰਨਦਾ ਉਹ, ਜੇ ਉਹ ਕੀਰਤਨਕਾਰ ਹੈ, ਗੁਰੂ ਨੂੰ ਗੁਰੂ ਮੰਨਦਾ, gurbani ਨੂੰ ਗੁਰੂ ਮੰਨਦਾ, ਕਿ ਉਹ ਮਤਲਬ ਸਿਰਫ ਵੀ ਜੇ ਜਾਣੀ ਉਸਨੇ ਰੋਟੀਆਂ ਵਾਸਤੇ ਜਾਂ ਆਪਣੇ ਉਸ ਵਾਸਤੇ ਹੀ ਉਸ ਨੂੰ ਅਖਤਿਆਰ ਕੀਤਾ, ਇਹ ਨਹੀਂ ਹੋਣਾ ਚਾਹੀਦਾ। ਮਤਲਬ ਉਹ 'ਚ ਭਾਵਨਾ ਹੋਣੀ ਚਾਹੀਦੀ ਹੈ।
ਭਾਈ ਸਾਹਿਬ ਜੀ, ਜਿਵੇਂ ਸੰਗੀਤ ਇੱਕ ਸਾਧਨਾ ਦਾ ਨਾਮ ਹੈ, ਬੜੀ ਮੁਸ਼ੱਕਤ ਕਰਨੀ ਪੈਂਦੀ ਹੈ, ਕਰੜੀ ਘਾਲਣਾ ਕਰਨੀ ਪੈਂਦੀ ਹੈ ਇਹਨੂੰ ਸਿੱਖਣ ਵਾਸਤੇ।
ਹਾਂਜੀ ਹਾਂਜੀ।
ਅਜੋਕੇ ਦੌਰ ਦੇ ਵਿੱਚ ਕਈ Ragi ਸਿੰਘਾਂ ਨੂੰ ਵੇਖ ਕੇ, ਉਹਨਾਂ ਦੇ ਸਟਾਈਲ ਤੋਂ ਪ੍ਰਭਾਵਿਤ ਹੋ ਕੇ kirtan ਦੇ ਖੇਤਰ ਦੇ ਵਿੱਚ ਆਉਂਦੇ ਨੇ, ਪਰ ਜਦੋਂ ਪਤਾ ਲੱਗਦਾ ਕਿ ਮਿਹਨਤ ਖਾਸੀ ਕਰਨੀ ਪੈਣੀ ਹੈ, ਇਸ ਖੇਤਰ ਨੂੰ ਛੱਡ ਜਾਂਦੇ ਨੇ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜਾ kirtan, ਮੈਂ ਸਮਝਦਾ ਕਿ ਜਿਹਨੇ kirtan ਕਰਨਾ ਨਾ, ਉਹਨੂੰ ਬਹੁਤ ਲਗਨ ਔਰ ਬਹੁਤ ਮਿਹਨਤ ਦੀ ਲੋੜ ਹੈ।
ਜੀ
kirtan ਕਰਨਾ ਕੋਈ ਸੌਖਾ ਕੰਮ ਨਹੀਂ ਗਾ।
ਠੀਕ ਹੈ ਜੀ।
ਮਾਫ ਕਰਨਾ, kirtan ਵਾਸਤੇ ਬਹੁਤ ਮਿਹਨਤ ਦੀ ਲੋੜ ਹੈ।
ਹੂੰ
ਜੇ ਤੁਸੀਂ 10, ਮਤਲਬ ਮੈਂ ਮਾਫ ਕਰਨਾ, ਸੱਚੇ ਪਾਤਸ਼ਾਹ ਮਾਫ ਕਰਨਾ, ਅੱਜ ਕੱਲ੍ਹ ਦੇ ਜਿਹੜਾ ਨਾ ਮਿਹਨਤ ਕਰਕੇ ਰਾਜੀ ਨਹੀਂ ਹੈ।
ਹੂੰ।
ਮੈਂ ਦੇਖਦਾ ਪੁਰਾਤਨ ਕੀਰਤਨੀਆਂ ਐਸੇ ਐਸੀਆਂ, ਮਤਲਬ ਇੰਨੇ ਮੇਰੇ ਪਰਮ ਪੂਜਯ ਉਸਤਾਦ ਜੀ, ਪਿਤਾ ਜੀ ਭਾਈ ਬਖਸ਼ੀਸ਼ ਸਿੰਘ ਜੀ, ਇੰਨੀ ਬਾਣੀ ਕੰਠ ਸੀਗੀ। ਜੇ ਦਸਮ ਦੀ ਬਾਣੀ ਲਓ, ਦਸਮ ਦੀ ਬਾਣੀ ਇੰਨੀ ਕੰਠ ਸੀ, ਐ ਸਮੁੰਦਰ ਤਰ੍ਹਾਂ ਹੀ ਚੱਲਦਾ ਸੀ ਫਲੋ। ਤੋ ਮੈਂ ਸਮਝਦਾ ਵੀ ਉਹ ਖਜ਼ਾਨਾ ਜਿਹੜਾ ਪਿਤਾ ਜੀ ਭਾਈ ਬਖਸ਼ੀਸ਼ ਸਿੰਘ ਜੀ ਦੇ ਗਏ, ਉਹ ਦੇਣਾ ਕਿਸੇ ਨੇ?
ਹੋਰ ਭਾਈ ਸਾਹਿਬ ਜੀ, ਤੁਹਾਡੀ ਸਾਦਗੀ ਦੇ ਬਹੁਤ ਚਰਚੇ ਅਕਸਰ ਹੀ ਸੰਗਤ ਦੇ ਵਿੱਚ ਜ਼ਿਕਰ ਹੁੰਦਾ ਕਿ ਭਾਈ ਸਾਹਿਬ ਜੀ ਬਹੁਤ ਸਾਦਾ ਜੀਵਨ ਬਤੀਤ ਕਰਦੇ ਆ, ਬਸਰ ਕਰਦੇ ਆ, ਤੇ ਅਜੇ ਤੱਕ ਵੀ ਸੁਣਨ ਦੇ ਵਿੱਚ ਆਇਆ ਕਿ ਤੁਸੀਂ ਕਿਤੇ ਵੀ ਜਾਂਦੇ ਹੋ ਸਾਈਕਲ ਯੂਜ਼ ਕਰਦੇ ਹੋ, ਹਨਾ?
ਵੀ ਮੇਰਾ ਜਿਹੜਾ ਨਿਸ਼ਾਨਾ ਸੀਗਾ ਉਹ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣਾ ਸੀਗਾ, ਠੀਕ ਹੈ, ਔਰ ਮੈਂ ਆ ਗਿਆ ਤੇ ਮੈਂ ਹੋਰ ਕੀ ਲੈਣਾ?
ਹਾਂਜੀ ਜੀ ਜੀ। ਕਿਆ ਬਾਤ!
ਮੈਂ ਜਿੱਥੇ ਪਹੁੰਚਣਾ ਸੀ ਮਹਾਰਾਜ ਨੇ ਪਹੁੰਚਾਤਾ, ਹੋਰ ਤਾਂ ਸਭ ਕੂੜ ਹੀ ਹੈ, ਇਹ ਬਾਕੀ ਚੀਜ਼ਾਂ ਸਭ ਤੁੱਛ ਨੇ।
ਓਹੋ। ਤੁਹਾਡੀ ਭਾਵਨਾ ਵੇਖ ਕੇ, ਤੁਹਾਡਾ ਇਹ ਸਤਿਕਾਰ ਵੇਖ ਕੇ ਭਾਈ ਸਾਹਿਬ ਸੱਚਮੁੱਚ ਲੂ ਕੰਡੇ ਖੜੇ ਹੋ ਰਹੇ ਆ, ਔਰ ਸਾਨੂੰ ਵੀ ਇੱਕ ਇੰਸਪੀਰੇਸ਼ਨ ਮਿਲਦੀ ਹੈ ਤੁਹਾਡੇ ਵਰਗਿਆਂ ਤੋਂ ਸਿੱਖਣ ਨੂੰ।
ਨਹੀਂ, ਮੈਂ ਸੱਚ ਕਹਿ ਰਿਹਾ, ਦਿਲੋਂ ਕਹਿ ਰਿਹਾ, ਜੋ ਮੈਂ ਕਹਿ ਰਿਹਾ ਦਿਲੋਂ ਕਹਿ ਰਿਹਾ ਵੀ ਇਹ ਦੁਨੀਆ ਉੱਥੇ ਜ਼ੀਰੋ ਹੈ।
ਮੈਂ ਸਮਝਦਾ। ਹੂੰ
ਜਿੱਥੇ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੈਂ ਆ ਗਿਆ, ਮੇਰੀ ਪ੍ਰਾਪਤੀ ਜ਼ਿੰਦਗੀ ਦੀ, ਹੋਰ ਮੈਨੂੰ ਕੀ ਚਾਹੀਦਾ?
ਹੂੰ ਠੀਕ ਹੈ ਜੀ। ਭਾਈ ਸਾਹਿਬ ਜੀ, ਨਵੇਂ ਸਿੱਖਿਆਰਥੀਆਂ ਨੂੰ ਕੀ ਸੇਧ ਦੇਣਾ ਚਾਹੋਗੇ ਕਿ ਉਹ ਜਦੋਂ kirtan ਦੇ ਖੇਤਰ ਦੇ ਵਿੱਚ ਆਉਣ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣ? ਉਹ
ਉਹ ਮਿਹਨਤ ਕਰਨ, ਵੱਧ ਤੋਂ ਵੱਧ gurbani ਕੰਠ ਕਰਨ, ਔਰ gurbani ਕੰਠ ਕਰਨ ਦੇ ਨਾਲ gurbani ਦੀ ਸ਼ੁੱਧਤਾ ਰੱਖਣ। ਅੱਜ ਕੱਲ੍ਹ ਮੈਨੂੰ ਸੁਣਨ 'ਚ ਇਹ ਵੀ ਆਉਂਦਾ ਵੀ ਵੀ ਰਾਗ ਸਮਝ ਨਹੀਂ ਆਉਂਦਾ। ਮੈਂ ਕਹਿੰਦਾ ਯਾਰ ਰਾਗ ਤਾਂ ਗਰੀਨ ਗਾਓ ਤਾਂ ਸਮਝ ਕੇ ਨਹੀਂ ਆਉਂਦਾ।
ਹਾਂਜੀ,
ਹੁਣ ਮੈਂ ਜਾਂਦਾ ਕੀਰਤਨ ਕਰਨ, ਦੁਨੀਆ ਮੈਨੂੰ ਪਿਆਰ ਕਰਦੀ ਹੈ,
ਕਰਦੀ ਹੈ, ਕਰਦੀ ਹੈ, ਕੋਈ ਦੋ ਰਾਵਾਂ ਨਹੀਂ।
ਮੈਨੂੰ ਦੁਨੀਆ ਸੁਣਦੀ ਹੈ ਮੈਨੂੰ। ਹਾਂ, ਇਹ ਜ਼ਰੂਰ ਹੈ, ਇੰਨਾ ਕੁ ਮੈਂ ਕਹਾਂਗਾ ਵੀ ਜਿਹੜੇ gurbani ਨੂੰ ਦਿਲੋਂ ਪ੍ਰੇਮ ਕਰਦੇ ਹੈ ਉਹ ਭਾਈ ਰਣਧੀਰ ਸਿੰਘ ਨੂੰ ਪ੍ਰੇਮ ਕਰਦੇ ਹੈ। ਮੈਂ ਇੱਕ ਗੱਲ ਮੈਂ ਦਾਅਵੇ ਨਾਲ ਕਹਾਂਗਾ ਵੀ ਜਿਨ੍ਹਾਂ ਨੂੰ gurbani ਨਾਲ ਪਿਆਰ ਆ ਨਾ, ਜਿਹੜੇ gurbani ਨੂੰ ਗੁਰੂ ਨੂੰ ਗੁਰੂ ਮੰਨਦੇ ਆ, gurbani ਨੂੰ ਗੁਰੂ ਮੰਨਦੇ ਆ, gurbani 'ਚ ਅਥਾਹ ਸ਼ਰਧਾ ਹੈ, ਉਹ ਭਾਈ ਰਣਧੀਰ ਸਿੰਘ ਦਾ ਕੀਰਤਨ ਪਸੰਦ ਕਰਦੇ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇਹ ਸਮਾਂ ਸਾਡੇ ਵਾਸਤੇ ਕੱਢਿਆ, ਸਾਨੂੰ ਬਖਸ਼ਿਆ, ਆਪ ਜੀ ਦੇ ਦਰਸ਼ਨ ਹੋਏ।
ਮੈਨੂੰ ਖੁਸ਼ੀ ਹੈ ਆਪ ਜੀ ਨੇ ਇਸ ਯੋਗ ਸਮਝਿਆ। ਤੁਹਾਡਾ ਪਿਆਰ ਜਿਹੜਾ ਹੈ, ਤੁਹਾਡੇ ਪਿਆਰ ਨੂੰ ਮੈਂ ਸਿਰ ਝੁਕਾਉਂਦਾ।
ਸੋ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਤੁਸੀਂ ਸਾਨੂੰ ਇੰਨਾ ਸਮਾਂ ਦੇ ਕੇ ਨਿਵਾਜਿਆ। ਇਸ ਤਰ੍ਹਾਂ ਸਾਨੂੰ ਜਾਚ ਆ ਜਾਵੇ ਗੁਰੂ ਦੀ ਹਜ਼ੂਰੀ ਅੰਦਰ ਬੈਠਣ ਦੀ, ਬੈਠ ਕੇ ਕੀਰਤਨ ਕਰਨ ਦੀ, ਤੇ ਆਸ ਕਰਦੇ ਹਾਂ ਨਵੇਂ ਸਿੱਖਿਆਰਥੀਆਂ ਤੋਂ, ਨਵੇਂ ਰਾਗੀ ਸਾਹਿਬਾਨ ਤੋਂ ਕਿ ਉਹ ਵੀ ਇਹਨਾਂ ਦੀ ਜ਼ਿੰਦਗੀ ਤੋਂ ਸੇਧ ਲੈ ਕੇ ਭਵਿੱਖ ਦੇ ਵਿੱਚ ਕੀਰਤਨ ਦੀ ਸੇਵਾ ਨਿਭਾਉਂਦੇ ਰਹਿਣਗੇ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।